ਸਤਿ ਸ਼੍ਰੀ ਅਕਾਲ। ਅੱਜ ਦੀਆਂ ਅਹਿਮ ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ Parminder Singh Tiwana ਵੱਲੋਂ Tiwana Radio ਦੇ ਸਾਰੇ ਸਤਿਕਾਰਯੋਗ ਸਰੋਤਿਆਂ ਦਾ ਸਵਾਗਤ। ਮੁੱਖ ਮੰਤਰੀ ਭਗਵੰਤ ਮਾਨ ਨੇ ਕੇਜਰੀਵਾਲ ਨੂੰ ਚੰਡੀਗੜ੍ਹ ਦੇ ਵਿੱਚ ਕੋਠੀ ਮੁਹੱਈਆ ਕਰਾਏ ਜਾਣ ਦੇ ਮਾਮਲੇ 'ਚ ਕੈਪਟਨ ਅਮਰਿੰਦਰ ਤੇ ਅਰੂਸਾ ਆਲਮ ਦੇ ਭੇਦ ਖੋਲ੍ਹੇ ਨੇ। ਉਧਰ ਸਿੱਖ ਕੌਮ ਨੂੰ 1984 ਦਾ ਨਾ ਮਿਲਣ ਦਾ ਅਫਸੋਸ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਪ੍ਰਗਟ ਕੀਤਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਤੇ ਸਿੰਡੀਕੇਟ ਨੂੰ ਖਤਮ ਕਰਨ ਦੇ ਭਾਜਪਾ ਦੀ ਕੇਂਦਰ ਸਰਕਾਰ ਦੇ ਫੈਸਲੇ ਦਾ ਪੰਜਾਬ ਦੇ ਨੇਤਾਵਾਂ ਨੇ ਡਟਵਾਂ ਵਿਰੋਧ ਕੀਤਾ। ਫਿਰੋਜ਼ਪੁਰ ਅਤੇ ਦਿੱਲੀ ਦੇ ਦਰਮਿਆਨ ਰੋਜ਼ਾਨਾ ਚੱਲਣ ਵਾਲੀ ਵੰਦੇ ਭਾਰਤ ਰੇਲ ਗੱਡੀ 7 ਨਵੰਬਰ ਤੋਂ ਰਵਾਨਾ ਹੋਏਗੀ। ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਘਿਰੇ ਸਾਬਕਾ ਡੀਆਈਜੀ ਮੁਅੱਤਲਸ਼ੁਦਾ ਹਰਚਰਨ ਸਿੰਘ ਭੁੱਲਰ ਦਾ 5 ਦਿਨ ਦਾ ਸੀਬੀਆਈ ਰਿਮਾਂਡ ਮਿਲਿਆ। ਪੰਜਾਬ ਦੇ ਵਿੱਚ ਅਪਰਾਧਿਕ ਗਤੀਵਿਧੀਆਂ ਲਗਾਤਾਰ ਵੱਧ ਰਹੀਆਂ ਨੇ। ਉਧਰ ਧਰਮ ਆਸਥਾ ਦੇ ਸਿਲਸਿਲੇ ਦੇ ਵਿੱਚ ਰੋਜ਼ਾਨਾ ਚੰਗੀਆਂ ਮੰਦੀਆਂ ਖਬਰਾਂ ਵਾਪਰਦੀਆਂ ਨੇ। 1 ਨਵੰਬਰ ਨੂੰ ਮਹੂਰਤਾਂ ਲਈ ਸ਼ੁਭ ਦਿਨ ਮੰਨਿਆ ਜਾਂਦਾ ਹੈ। ਇਸ ਨੂੰ ਦੇਵ ਉਠਾਵਣੀ ਕਿਹਾ ਜਾਂਦਾ ਹੈ। ਜਿਸ ਦੌਰਾਨ ਦੇਵ ਉਠਾਵਣੀ ਇਕਾਦਸ਼ੀ ਦੇ ਮੌਕੇ ਮੰਦਰਾਂ ਦੇ ਵਿੱਚ ਵੱਡੀ ਭੀੜ ਭਾਰਤ ਭਰ ਦੇ ਵਿੱਚ ਰਹੀ। ਜਿਸ ਦੌਰਾਨ ਸ਼ੁੱਕਰਵਾਰ ਨੂੰ ਇਸ ਮੌਕੇ ਆਂਧਰਾ ਪ੍ਰਦੇਸ਼ ਦੇ ਵੈਂਕਟੇਸ਼ਵਰ ਮੰਦਿਰ ਦੇ ਵਿੱਚ ਭਗਦੜ ਮਚਣ ਨਾਲ 10 ਸ਼ਰਧਾਲੂਆਂ ਦੀ ਜਾਨ ਜਾਂਦੀ ਰਹੀ। ਦੇਵ ਉਠਾਵਣੀ ਇਕਾਦਸ਼ੀ ਸ਼ੁੱਕਰਵਾਰ ਨੂੰ ਭਾਰਤ ਭਰ ਦੇ ਵਿੱਚ ਮਨਾਈ ਗਈ, ਜਿਸ ਦੌਰਾਨ ਭੀੜ ਜ਼ਿਆਦਾ ਹੋਣ ਕਰਕੇ ਰੇਲਿੰਗ ਟੁੱਟੀ, ਜਿਸ ਦੌਰਾਨ ਲੋਕਾਂ ਨੇ ਇੱਕ ਦੂਸਰੇ ਨੂੰ ਦਰੜ ਦਿੱਤਾ। ਬਹੁਤ ਸਾਰੀਆਂ ਮਹਿਲਾਵਾਂ ਤੇ ਬੱਚੇ ਇਸ ਦੌਰਾਨ ਜ਼ਖਮੀ ਵੀ ਹੋਏ ਨੇ। ਆਂਧਰਾ ਪ੍ਰਦੇਸ਼ ਦੇ ਸ਼੍ਰੀ ਕਾਕੁਲਮ ਸਥਿਤ ਕਾਸ਼ੀਬੁੱਗਾ ਵੈਂਕਟੇਸ਼ਵਰ ਸਵਾਮੀ ਮੰਦਿਰ ਦੇ ਵਿੱਚ ਸ਼ਨੀਵਾਰ ਨੂੰ ਇਕਾਦਸ਼ੀ ਦੇ ਮੌਕੇ ਹੋਈ ਭਗਦੜ ਦੇ ਦੌਰਾਨ 10 ਲੋਕਾਂ ਦੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚੋਂ 8 ਮਹਿਲਾਵਾਂ ਤੇ 2 ਬੱਚੇ ਨੇ ਤੇ 25 ਤੋਂ ਜ਼ਿਆਦਾ ਲੋਕ ਗੰਭੀਰ ਜ਼ਖਮੀ ਨੇ ਤੇ ਮ੍ਰਿਤਕਾਂ ਦੀ ਤਾਦਾਦ ਵੱਧ ਵੀ ਸਕਦੀ ਹੈ ਕਿਉਂਕਿ ਕਈ ਲੋਕ ਗੰਭੀਰ ਜ਼ਖਮੀ ਨੇ। ਸਥਾਨਕ ਲੋਕਾਂ ਦਾ ਦੱਸਣਾ ਕਿ ਮੰਦਿਰ ਪਹਿਲੀ ਮੰਜ਼ਿਲ 'ਤੇ ਹੈ, ਜਿਸ 'ਤੇ ਆਉਣ ਜਾਣ ਦਾ ਰਸਤਾ ਇੱਕੋ ਹੀ ਹੈ, ਜਿਸ ਦੌਰਾਨ ਭਾਰੀ ਭੀੜ ਦੇ ਕਾਰਨ ਰਸਤਾ ਜਾਮ ਹੋ ਗਿਆ। ਲੋਕਾਂ ਨੇ ਧੱਕਾ ਮੁੱਕੀ ਕੀਤੀ, ਜਿਸ ਦੌਰਾਨ ਰੇਲਿੰਗ ਟੁੱਟੀ ਤੇ ਭਗਦੜ ਮੱਚੀ ਤੇ ਲੋਕਾਂ ਨੇ ਇੱਕ ਦੂਸਰੇ ਨੂੰ ਦਰੜ ਸੁੱਟਿਆ। ਹਿੰਦੂ ਧਰਮ ਦੀ ਆਸਥਾ ਦੇ ਮੁਤਾਬਕ ਇਸ ਇਕਾਦਸ਼ੀ ਤੋਂ, ਜਿਸ ਨੂੰ ਦੇਵ ਉਠਾਵਣੀ ਇਕਾਦਸ਼ੀ ਕਿਹਾ ਜਾਂਦਾ, ਯਾਨੀ ਭਗਵਾਨ ਕਈ ਮਹੀਨਿਆਂ ਦੀ ਯੋਗ ਨਿੰਦਰਾ ਤੋਂ ਬਾਅਦ ਉੱਠਦੇ ਨੇ ਤੇ ਇਸ ਨੂੰ ਮਹੂਰਤ ਦੇ ਤੌਰ 'ਤੇ ਸ਼ੁਭ ਦਿਨ ਮੰਨਿਆ ਜਾਂਦਾ, ਜਿਸ ਦੌਰਾਨ ਬਿਨਾਂ ਕੋਈ ਮਹੂਰਤ ਕਢਾਏ ਵਿਆਹਾਂ ਦਾ ਸਿਲਸਿਲਾ 1 ਨਵੰਬਰ ਤੋਂ ਸ਼ੁਰੂ ਹੋ ਗਿਆ, ਜਿਸ ਸਿਲਸਿਲੇ ਵਿੱਚ ਲੋਕੀ ਆਪਣੇ ਇਸ਼ਟ ਦੀ ਪੂਜਾ ਦੇ ਵਾਸਤੇ ਮੰਦਰਾਂ ਦੇ ਵਿੱਚ ਜਾਂਦੇ ਨੇ ਤੇ ਇਸ ਦੌਰਾਨ ਇਹ ਮੰਦਭਾਗੀ ਘਟਨਾ ਘਟੀ ਹੈ। ਹਾਲਾਂਕਿ ਆਂਧਰਾ ਪ੍ਰਦੇਸ਼ ਸਰਕਾਰ ਨੇ ਇਸ ਦੀ ਜਾਂਚ ਕਰਨ ਦਾ ਐਲਾਨ ਕੀਤਾ ਹੈ।
ਉਧਰ 1 ਨਵੰਬਰ ਤੋਂ ਬੈਂਕਿੰਗ ਦੇ ਖੇਤਰ ਦੇ ਵਿੱਚ ਵੀ ਕੁਝ ਤਬਦੀਲੀਆਂ ਹੋਈਆਂ ਨੇ। ਭਾਰਤ ਵਿੱਚ UPI ਤੋਂ ਟੋਲ ਪੇਮੈਂਟ ਕਰਨਾ ਵੀ ਸਸਤਾ ਹੋਇਆ ਤੇ ਕਮਰਸ਼ੀਅਲ ਸਿਲੰਡਰ ਦੇ ਰੇਟ ਵੀ 6.5 ਰੁਪਏ ਘਟੇ ਨੇ। ਸੋ ਨਵੰਬਰ ਮਹੀਨੇ ਭਾਰਤ ਸਰਕਾਰ ਵੱਲੋਂ 6 ਅਹਿਮ ਬਦਲਾਅ ਕੀਤੇ ਜਾ ਰਹੇ ਨੇ, ਜਿਸ ਦੌਰਾਨ ਬੈਂਕਿੰਗ ਦੇ ਖੇਤਰ ਦੇ ਵਿੱਚ ਕੋਈ ਵੀ ਬੈਂਕ ਖਾਤਾ ਧਾਰਕ ਆਪਣੇ ਵਾਰਸਾਂ ਦੇ ਲਈ ਨੋਮਨੀ ਹੁਣ 4 ਵਿਅਕਤੀਆਂ ਨੂੰ ਬਣਾ ਸਕਦਾ ਹੈ। ਤੇ ਇਸ ਦੇ ਨਾਲ ਨਾਲ ਟੋਲ ਪਲਾਜ਼ਿਆਂ ਦੇ ਮੁਤੱਲਕ ਵੀ ਕੁਝ ਨਿਯਮ ਤਬਦੀਲ ਹੋਏ ਨੇ। ਉਧਰ ਪਿਛਲੇ ਦਿਨੀ ਭਾਜਪਾ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਦੋਸ਼ ਲਾਏ ਸਨ ਕਿ ਉਹਨਾਂ ਨੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਪ ਸੁਪਰੀਮੋ ਕੇਜਰੀਵਾਲ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਆਲੀਸ਼ਾਨ ਰਿਹਾਇਸ਼ ਬਣਾ ਕੇ ਦਿੱਤੀ ਹੈ, ਜਿਸ ਦੇ ਜਵਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਲਾਸਾ ਕੀਤਾ ਕਿ 50 ਨੰਬਰ ਕੋਠੀ, ਜਿਸ ਨੂੰ ਬੀਜੇਪੀ ਕੇਜਰੀਵਾਲ ਨੂੰ ਮੁਹੱਈਆ ਕਰਾਈ ਕੋਠੀ ਦੱਸਦੇ ਨੇ, ਉਹ ਅਸਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਕੈਂਪ ਆਫਿਸ ਹੈ। ਇਸੇ ਕੈਂਪ ਆਫਿਸ ਦੇ ਵਿੱਚ ਸਾਬਕਾ ਕਾਂਗਰਸੀ ਤੇ ਮੌਜੂਦਾ ਭਾਜਪਾਈ ਆਗੂ ਅਮਰਿੰਦਰ ਸਿੰਘ, ਸਾਬਕਾ ਚੀਫ ਮਿਨਿਸਟਰ ਪੰਜਾਬ ਦੀ ਗਰਲਫਰੈਂਡ ਅਰੂਸਾ ਆਲਮ ਰਹਿੰਦੀ ਸੀ। ਤੇ ਜਦੋਂ ਪਾਕਿਸਤਾਨ ਦੀ ਨਾਗਰਿਕ ਜਿਹੜੀ ਗੈਰ ਕਾਨੂੰਨੀ ਤੌਰ ਤੇ ਭਾਰਤ ਵਿੱਚ ਰਹਿੰਦੀ ਸੀ ਤੇ ਮੁੱਖ ਮੰਤਰੀ ਤੇ ਕਾਂਗਰਸੀ ਆਗੂ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੀ ਸੀ, ਤਾਂ ਉਦੋਂ ਨਾ ਤਾਂ ਸੱਤਾਧਾਰੀ ਭਾਜਪਾ ਤੇ ਨਾ ਕਿਸੇ ਹੋਰ ਨੇ ਅਰੂਸਾ ਆਲਮ ਦੀ ਇੱਥੇ ਨਜਾਇਜ਼ ਰਿਹਾਇਸ਼ ਦਾ ਵਿਰੋਧ ਕੀਤਾ ਸੀ। ਤੇ ਹੁਣ ਭਾਜਪਾ ਇਸ ਕੋਠੀ ਦੇ ਬਾਰੇ ਬਿਨਾਂ ਵਜ੍ਹਾ ਦਾਅਵੇ ਕਰਦੀ ਹੈ। ਭਗਵੰਤ ਮਾਨ ਨੇ ਇਸ ਮੁਤੱਲਕ ਇੱਕ ਵੀਡੀਓ ਜਾਰੀ ਕੀਤਾ ਕਿ ਚੰਡੀਗੜ੍ਹ ਦੇ ਸੈਕਟਰ 2 ਦੀ ਇਹ ਕੋਠੀ ਨੰਬਰ 45 ਮੁੱਖ ਮੰਤਰੀ ਦੀ ਰਿਹਾਇਸ਼ ਹੈ ਤੇ ਕੋਠੀ ਨੰਬਰ 50 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਕੈਂਪ ਆਫਿਸ ਹੈ। ਕੋਠੀ ਨੰਬਰ 50 ਦੇ ਵਿੱਚ ਮੁੱਖ ਮੰਤਰੀ ਰਿਹਾਇਸ਼ ਦਾ ਹੀ ਇੱਕ ਹਿੱਸਾ ਹੈ। ਇਹ ਕੋਠੀ ਆਮ ਆਦਮੀ ਪਾਰਟੀ ਸਰਕਾਰ ਦੇ ਸਹੁੰ ਚੁੱਕਣ ਦੇ ਸਮੇਂ ਤੋਂ, ਯਾਨੀ ਕਿ 16 ਮਾਰਚ 2022 ਤੋਂ ਉਹਨਾਂ ਦੇ ਕੋਲ ਹੀ ਹੈ। ਭਗਵੰਤ ਮਾਨ ਨੇ ਆਖਿਆ ਕਿ ਜਿਸ 45 ਨੰਬਰ ਕੋਠੀ ਦੇ ਵਿੱਚ ਉਹ ਰਹਿੰਦੇ ਨੇ, ਉਸ ਦੇ ਵਿੱਚ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਨਜ਼ਦੀਕੀ ਫਰੈਂਡ ਤੇ ਪਾਕਿਸਤਾਨ ਦੀ ਨਾਗਰਿਕ ਅਰੂਸਾ ਆਲਮ ਰਹਿੰਦੀ ਸੀ। ਉਦੋਂ ਨਾ ਭਾਜਪਾ ਨੇ ਨਾ ਦੇਸ਼ ਦੇ ਰਾਖਿਆਂ ਨੇ ਕੋਈ ਸਵਾਲ ਉਸ ਤੇ ਉਠਾਇਆ। ਕਾਬਲੇ ਗੌਰ ਹੈ ਕਿ ਇਸ ਵਕਤ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੇ ਆਗੂ ਨੇ ਤੇ ਪਾਕਿਸਤਾਨੀ ਨਾਗਰਿਕ ਅਰੂਸਾ ਆਲਮ ਦੇ ਨਾਲ ਉਹਨਾਂ ਦੀਆਂ ਨਜ਼ਦੀਕੀਆਂ ਜੱਗ ਜ਼ਾਹਰ ਨੇ। ਭਗਵੰਤ ਮਾਨ ਨੇ ਆਖਿਆ ਕਿ ਭਾਜਪਾ ਦਾ ਕੰਮ ਝੂਠ ਫੈਲਾਉਣਾ ਹੈ, ਉਹ ਹੁਣ ਵੀ ਇਹੀ ਕੰਮ ਕਰ ਰਹੀ ਹੈ। ਜ਼ਿਕਰ ਖਾਸ ਹੈ ਕਿ 31 ਅਕਤੂਬਰ ਨੂੰ ਦਿੱਲੀ ਅਤੇ ਚੰਡੀਗੜ੍ਹ ਦੇ ਵਿੱਚ ਭਾਜਪਾ ਦੀ ਤਰਫੋਂ ਆਪਣੇ ਅਧਿਕਾਰਤ ਸੋਸ਼ਲ ਮੀਡੀਆ ਪੇਜ ਤੇ ਇੱਕ ਸੈਟੇਲਾਈਟ ਇਮੇਜ ਵੀ ਸ਼ੇਅਰ ਕੀਤੀ ਗਈ ਸੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਇਸ ਪਲਾਟ ਤੇ ਅਰਵਿੰਦ ਕੇਜਰੀਵਾਲ ਦੇ ਵਾਸਤੇ 2 ਏਕੜ ਦੀ ਆਲੀਸ਼ਾਨ 7 ਸਟਾਰ ਕੋਠੀ ਬਣਾ ਕੇ ਮੁਹੱਈਆ ਕੀਤੀ ਹੋਈ ਹੈ, ਜਿਸ ਨੂੰ ਕੇਜਰੀਵਾਲ ਦਾ ਪੰਜਾਬ ਦਾ ਸ਼ੀਸ਼ ਮਹਿਲ ਕਿਹਾ ਗਿਆ। ਹਾਲਾਂਕਿ ਬੀਜੇਪੀ ਤੋਂ ਇਲਾਵਾ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਨੇ ਵੀ ਇਹੀ ਦਾਅਵਾ ਕੀਤਾ ਸੀ।
ਤੇ ਇਸ ਮੁਤੱਲਕ ਭਗਵੰਤ ਮਾਨ ਨੂੰ ਖੁਦ ਇਸ ਕੋਠੀ ਬਾਰੇ ਆਪਣਾ ਸਪਸ਼ਟੀਕਰਨ ਦੇਣਾ ਪਿਆ ਤੇ ਉਹਨਾਂ ਇਸ ਮਾਮਲੇ ਨੂੰ ਲੈ ਕੇ ਭਾਜਪਾ ਦੇ ਨਾਲ ਨਾਲ ਕੈਪਟਨ ਅਮਰਿੰਦਰ ਸਿੰਘ ਤੇ ਅਰੂਸਾ ਆਲਮ ਦੇ ਵੀ ਭੇਦ ਖੋਲ੍ਹੇ। ਤੇ ਉਧਰ ਲੁਧਿਆਣਾ ਦੇ ਵਿੱਚ ਆਪਸੀ ਰੰਜਿਸ਼ ਦੇ ਦੌਰਾਨ ਕਤਲ ਕੀਤੇ ਗਏ ਕਬੱਡੀ ਖਿਡਾਰੀ ਦੇ ਪੋਸਟਮਾਰਟਮ ਕਰਾਉਣ ਤੋਂ ਉਸ ਦੀ ਮਾਂ ਨੇ ਇਨਕਾਰ ਕਰ ਦਿੱਤਾ। ਲੁਧਿਆਣਾ ਦੇ ਪਿੰਡ ਗਿੱਦੜਵੰਡੀ ਦੇ ਵਿੱਚ ਜਗਰਾਉਂ ਦੇ ਲਾਗੇ ਇੱਕ ਕਬੱਡੀ ਖਿਡਾਰੀ ਤੇਜਪਾਲ ਦਾ ਬੀਤੀ ਰਾਤ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਦੌਰਾਨ ਭਾਜਪਾਈ ਆਗੂ ਵੀ ਉਸ ਦੇ ਘਰ ਅਫਸੋਸ ਪ੍ਰਗਟ ਕਰਨ ਗਏ ਤੇ ਇਸ ਦੇ ਨਾਲ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਨੇ ਵੀ ਪੀੜਤ ਪਰਿਵਾਰ ਨਾਲ ਗੱਲ ਕੀਤੀ ਤੇ ਪੰਜਾਬ ਦੀ ਵਿਗੜਦੀ ਲਾਅ ਐਂਡ ਆਰਡਰ ਦੇ ਮੁਤੱਲਕ ਪੰਜਾਬ ਸਰਕਾਰ ਨੂੰ ਘੇਰਿਆ। ਉਧਰ ਭਗਵੰਤ ਮਾਨ ਦੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਕਰਨ ਦੇ ਆਦੇਸ਼ਾਂ ਤੇ ਫੁੱਲ ਚੜ੍ਹਾਉਂਦਿਆਂ ਹੋਇਆਂ ਪੰਜਾਬ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਬਠਿੰਡਾ ਟੀਮ ਨੇ ਬਠਿੰਡਾ ਪੁਲਿਸ ਨਾਲ ਕੀਤੇ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੰਗੀ ਨਿਹਾਲ ਸਿੰਘ ਨਾਲ ਸੰਬੰਧਿਤ ਲੋੜੀਂਦੇ ਗੈਂਗਸਟਰ ਰਣਜੀਤ ਸਿੰਘ ਉਰਫ ਸੱਪ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਕਬਜ਼ੇ ਦੇ ਵਿੱਚੋਂ ਇੱਕ ਗੈਰ ਕਾਨੂੰਨੀ 32 ਬੋਰ ਪਿਸਟਲ ਤੇ 4 ਕਾਰਤੂਸ ਵੀ ਮਿਲੇ ਨੇ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਉਕਤ ਮੁਲਜ਼ਮ ਗੈਂਗਸਟਰ ਰੰਮੀ ਮਸ਼ਾਣਾ ਦਾ ਕਰੀਬੀ ਹੈ ਤੇ ਦੋ ਅਪਰਾਧਕ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਪੁਲਿਸ ਨੂੰ ਉਸ ਦੇ ਘਰੋਂ 125 ਗ੍ਰਾਮ ਹੈਰੋਇਨ, ਕੁਝ ਕਾਰਤੂਸ ਤੇ ਇੱਕ 9 mm ਦਾ ਦੇਸੀ ਪਿਸਟਲ ਤੇ ਇੱਕ 12 ਬੋਰ ਦਾ ਦੇਸੀ ਪਿਸਟਲ ਵੀ ਪਹਿਲਾਂ ਉਸ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਉਸ ਦੀ ਮਾਂ ਪਰਮਜੀਤ ਕੌਰ ਨੂੰ ਉਸ ਸਮੇਂ ਗ੍ਰਿਫਤਾਰ ਕਰ ਲਿਆ ਗਿਆ ਸੀ ਜਦੋਂ ਕਿ ਇਹ ਮੁਲਜ਼ਮ ਪਹਿਲਾਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਸੀ ਤੇ ਹੁਣ ਇੱਕ ਪਿਸਟਲ ਸਮੇਤ ਉਹ ਫੜਿਆ ਗਿਆ। ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਗਏ ਪੰਜਾਬ ਪੁਲਿਸ ਦੇ ਮੁਅੱਤਲਸ਼ੁਦਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਸੀਬੀਆਈ ਨੂੰ ਉਸ ਵਕਤ ਸਫਲਤਾ ਮਿਲੀ ਜਦੋਂ ਸੀਬੀਆਈ ਦੀ ਚੰਡੀਗੜ੍ਹ ਅਦਾਲਤ ਦੇ ਵਿੱਚ ਭੁੱਲਰ ਦੇ ਰਿਮਾਂਡ ਦੀ ਮੰਗ ਦੀ ਅਰਜ਼ੀ ਉਹਨਾਂ ਦਾਇਰ ਕੀਤੀ, ਜਿਸ ਤੇ ਸੁਣਵਾਈ ਕਰਦਿਆਂ ਅਦਾਲਤ ਵੱਲੋਂ ਹਰਚਰਨ ਸਿੰਘ ਭੁੱਲਰ ਨੂੰ 5 ਦਿਨਾਂ ਸੀਬੀਆਈ ਰਿਮਾਂਡ ਤੇ ਭੇਜਿਆ ਗਿਆ। ਹਾਲਾਂਕਿ ਇਸ ਮਾਮਲੇ 'ਚ ਸੀਬੀਆਈ ਵੱਲੋਂ ਪਹਿਲਾਂ ਗ੍ਰਿਫਤਾਰ ਕੀਤੇ ਗਏ ਉਸ ਦੇ ਏਜੰਟ ਕ੍ਰਿਸ਼ਨੂ ਨੂੰ ਵੀ 9 ਦਿਨਾਂ ਪੁਲਿਸ ਰਿਮਾਂਡ ਤੇ ਰੱਖਿਆ ਹੋਇਆ। ਜ਼ਿਕਰੇ ਖਾਸ ਹੈ ਕਿ ਸੀਬੀਆਈ ਵੱਲੋਂ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਲਏ ਜਾਣ ਤੋਂ ਬਾਅਦ ਹੁਣ ਉਸ ਦੇ ਦਲਾਲ ਕ੍ਰਿਸ਼ਨੂ ਨਾਲ ਉਸ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਿਆ ਜਾ ਸਕਦਾ ਹੈ। ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਵੱਲੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਤੇ ਸਿੰਡੀਕੇਟ ਨੂੰ ਖਤਮ ਕਰ ਦਿੱਤਾ, ਜਿਸ ਦਾ ਪੰਜਾਬ ਦੇ ਵਿੱਚ ਸਖਤ ਲਫ਼ਜ਼ਾਂ ਦੇ ਵਿੱਚ ਵਿਰੋਧ ਹੋ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਇਸ ਨੂੰ ਪੰਜਾਬ ਦੇ ਨਾਲ ਇੱਕ ਧੱਕਾ ਕਰਾਰਿਆ। ਜ਼ਿਕਰ ਖਾਸ ਹੈ ਕਿ 1 ਨਵੰਬਰ ਨੂੰ ਪੰਜਾਬ ਦਿਵਸ ਹੁੰਦਾ ਹੈ ਤੇ ਇਸ ਮੌਕੇ ਕੇਂਦਰ ਸਰਕਾਰ ਦਾ ਇਹ ਫੈਸਲਾ ਪੰਜਾਬ ਦੇ ਨਾਲ ਬੇਗਾਨਗੀ ਦਾ ਅਹਿਸਾਸ ਕਰਾਉਂਦਾ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਰੜੇ ਸ਼ਬਦਾਂ ਦੇ ਵਿੱਚ ਇਸ ਦੀ ਨਿਖੇਧੀ ਕੀਤੀ ਹੈ। ਉਹਨਾਂ ਆਖਿਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਤੇ ਸਿੰਡੀਕੇਟ ਦੀ ਚੋਣ ਲੋਕਤੰਤਰ ਪ੍ਰਕਿਰਿਆ ਨਾਲ ਕੀਤੀ ਜਾਂਦੀ ਹੈ, ਪਰ ਕੇਂਦਰ ਸਰਕਾਰ ਵੱਲੋਂ ਇਸ ਯੂਨੀਵਰਸਿਟੀ ਨੂੰ ਪੂਰੀ ਤਰ੍ਹਾਂ ਆਪਣੇ ਅਧਿਕਾਰ ਹੇਠ ਕਰਨ ਦੀ ਮਨਸ਼ਾ ਦੇ ਨਾਲ ਇਹ ਤਾਨਾਸ਼ਾਹੀ ਫੈਸਲਾ ਲਾਗੂ ਕੀਤਾ ਹੈ, ਜੋ ਕਿ ਸੰਘੀ ਢਾਂਚੇ ਤੇ ਪੰਜਾਬ ਪੁਨਰਗਠਨ ਐਕਟ ਦੀ ਉਲੰਘਣਾ ਹੈ ਤੇ ਕੇਂਦਰ ਸਰਕਾਰ ਦੇ ਪੰਜਾਬ ਦੇ ਹੱਕਾਂ ਦੇ ਵਿਰੁੱਧ ਕੀਤੇ ਜਾ ਰਹੇ ਅਜਿਹੇ ਇੱਕ ਪਾਸੜ ਫੈਸਲੇ ਦਾ ਪੰਜਾਬ ਦੇ ਲੋਕ ਬੇਗਾਨਗੀ ਦੇ ਨਾਲ ਅਹਿਸਾਸ ਕਰ ਰਹੇ ਨੇ। ਇਸ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਆਗੂ ਤੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਵੀ ਕੇਂਦਰ ਦੇ ਇਸ ਫੈਸਲੇ ਨੂੰ ਪੰਜਾਬ ਵਿਰੋਧੀ ਦੱਸਿਆ ਤੇ ਪੰਜਾਬ ਕਾਂਗਰਸ ਵੱਲੋਂ ਵੀ ਕੇਂਦਰ ਸਰਕਾਰ ਦੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸਿੰਡੀਕੇਟ ਤੇ ਸੈਨੇਟ ਨੂੰ ਖਤਮ ਕੀਤੇ ਜਾਣ ਦਾ ਵਿਰੋਧ ਕੀਤਾ ਹੈ। ਤੇ ਉਧਰ ਅਕਾਲੀ ਆਗੂ ਬਿਕਰਮ ਸਿੰਘ ਮਜੀਠਾ, ਜਿਸ ਨੂੰ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ, ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਕੇ ਨਾਭਾ ਜੇਲ੍ਹ ਰੱਖਿਆ ਹੋਇਆ, ਹਾਲਾਂਕਿ ਉਸ ਤੇ ਕੁਝ ਨਸ਼ਿਆਂ ਦੇ ਦੋਸ਼ ਲਾਉਣ ਦੇ ਦਾਅਵੇ ਦੇ ਮੱਦੇਨਜ਼ਰ ਪੰਜਾਬ ਸਰਕਾਰ ਇਸ ਨੂੰ ਇੱਕ ਵੱਡੀ ਪ੍ਰਾਪਤੀ ਦੱਸ ਰਹੇ ਨੇ। ਇਸ ਮੁਤਾਬਕ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਪੰਜਾਬ ਦੇ ਵਿਜੀਲੈਂਸ ਬਿਊਰੋ ਵੱਲੋਂ ਦਰਜ ਕੀਤੇ ਗਏ ਇਸ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਅਕਾਲੀ ਦਲ ਦੇ ਸਾਬਕਾ ਵਜ਼ੀਰ ਬਿਕਰਮ ਸਿੰਘ ਮਜੀਠਾ ਤੇ ਕੇਸ ਚਲਾਉਣ ਦੀ ਪ੍ਰਵਾਨਗੀ ਦਿੱਤੀ ਹੈ। ਇਹ ਪ੍ਰਵਾਨਗੀ ਪੰਜਾਬ ਕੈਬਨਿਟ ਵੱਲੋਂ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਪ੍ਰਵਾਨਗੀ ਦੇ ਲਈ ਇਹ ਕੇਸ ਭੇਜਿਆ ਗਿਆ ਸੀ, ਜਿਸ ਦੌਰਾਨ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਬਿਕਰਮ ਮਜੀਠਾ ਉੱਤੇ ਅਦਾਲਤੀ ਕੇਸ ਚਲਾਉਣ ਦੀ ਸਿਫਾਰਿਸ਼ ਕਰ ਦਿੱਤੀ ਹੈ। ਇਹ ਪ੍ਰਵਾਨਗੀ ਪੰਜਾਬ ਕੈਬਨਿਟ ਵੱਲੋਂ 8 ਸਤੰਬਰ ਨੂੰ ਮਤਾ ਪਾਸ ਕਰਕੇ ਪੰਜਾਬ ਦੇ ਗਵਰਨਰ ਨੂੰ ਭੇਜੀ ਗਈ ਸੀ। ਬਿਕਰਮ ਮਜੀਠਾ ਉੱਤੇ 700 ਕਰੋੜ ਤੋਂ ਵੱਧ ਦੀ ਜਾਇਦਾਦ ਬਣਾਉਣ ਦਾ ਦੋਸ਼ ਹੈ। ਉਹਨਾਂ ਵੱਲੋਂ ਐਲਾਨੀ ਆਮਦਨ ਦੇ ਨਾਲੋਂ ਇਹ 1200% ਜ਼ਿਆਦਾ ਹੈ। ਇਹ ਜਾਇਦਾਦ ਕਥਿਤ ਤੌਰ ਤੇ 2013 ਦੇ ਡਰੱਗ ਤਸਕਰੀ ਨੈਟਵਰਕ ਨਾਲ ਜੁੜੇ 540 ਕਰੋੜ ਦੀ ਮਨੀ ਲਾਂਡਰਿੰਗ ਰਾਹੀਂ ਹਾਸਲ ਕੀਤੀ ਗਈ ਦੱਸੀ ਗਈ ਹੈ, CBI ਦੇ ਦਾਅਵਿਆਂ ਦੇ ਮੁਤਾਬਕ। ਤੇ ਸਰਕਾਰੀ ਸੂਤਰਾਂ ਨੇ ਰਾਜਪਾਲ ਦੀ ਇਸ ਪ੍ਰਵਾਨਗੀ ਦੀ ਪੁਸ਼ਟੀ ਕਰ ਦਿੱਤੀ ਹੈ। ਦੋਸਤੋ, Tiwana Radio ਦੇ ਲਾਈਵ ਪ੍ਰੋਗਰਾਮ ਰੋਜ਼ਾਨਾ ਸਵੇਰੇ 6:30 ਵਜੇ ਤੋਂ ਲੈ ਕੇ 8:30 ਵਜੇ ਤੱਕ ਹੁੰਦੇ ਨੇ। ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਤੁਸੀਂ ਸਾਡੇ WhatsApp group number 987663 09655 'ਤੇ ਸੰਪਰਕ ਕਰ ਸਕਦੇ ਹੋ।
9876309655 ਇਸੇ ਨੰਬਰ ਤੇ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ ਤੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਵੀ ਮੰਗਵਾ ਸਕਦੇ ਹੋ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੈਂਬਰ ਬਣਾਉਣ ਦੇ ਨਾਂ ਤੇ ਇੱਕ ਵਿਅਕਤੀ ਨਾਲ 1 ਕਰੋੜ ਦੀ ਠੱਗੀ ਲੱਗੀ ਹੈ। ਲੁਧਿਆਣਾ ਦੇ ਕਾਰੋਬਾਰੀ ਨੇ ਆਮ ਆਦਮੀ ਪਾਰਟੀ ਦਾ ਲੀਡਰ ਬਣ ਕੇ ਇਸ ਗੱਲ ਨੂੰ ਅੰਜਾਮ ਦਿੱਤਾ। ਇਸ ਮਾਮਲੇ ਦੇ ਵਿੱਚ ਇੱਕ ਪਿਤਾ ਤੇ ਪੁੱਤਰ ਤੇ FIR ਦਰਜ ਹੋਈ ਹੈ। ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੇ ਨਾਲ ਸੰਬੰਧ ਰੱਖਣ ਦਾ ਝਾਂਸਾ ਦੇ ਕੇ ਪੰਜਾਬ ਦੇ ਇੱਕ ਕਾਰੋਬਾਰੀ ਦੇ ਨਾਲ 1 ਕਰੋੜ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਨਿਵਾਸੀ ਨਰਿੰਦਰ ਸਿੰਘ ਬਾਵਾ ਦੀ ਸ਼ਿਕਾਇਤ ਤੇ ਇਹ ਕੇਸ ਦਰਜ ਹੋਇਆ। ACP ਦੀ ਜਾਂਚ ਤੋਂ ਬਾਅਦ ਨਵਦੀਪ ਸੋਹਲ ਤੇ ਉਸਦੇ ਪਿਤਾ ਬਲਦੇਵ ਸਿੰਘ ਸੋਹਲ ਨਿਵਾਸੀ BRS ਨਗਰ ਲੁਧਿਆਣਾ ਦੇ ਖਿਲਾਫ 420 120 ਵੀ ਦੇ ਅਧੀਨ ਠੱਗੀ ਠੋਰੀ ਦਾ ਕੇਸ ਸਰਾਭਾ ਨਗਰ ਥਾਣੇ ਲੁਧਿਆਣਾ ਨੇ ਦਰਜ ਕੀਤਾ ਹੈ। ਨਰਿੰਦਰ ਸਿੰਘ ਬਾਬਾ ਨੇ ਆਪਣੀ ਸ਼ਿਕਾਇਤ ਵਿੱਚ ਦੱਸਿਆ ਕਿ ਨਵੰਬਰ 2022 ਦੇ ਵਿੱਚ ਨਵਦੀਪ ਸੋਹਲ ਤੇ ਉਸ ਦੀ ਪਤਨੀ ਨੇਹਾ ਤੇ ਪਿਤਾ ਬਲਦੇਵ ਸਿੰਘ ਨੇ ਉਸ ਨਾਲ ਮੁਲਾਕਾਤ ਕਰਕੇ ਖੁਦ ਨੂੰ ਆਮ ਆਦਮੀ ਪਾਰਟੀ ਦੇ ਵੱਡੇ ਨੇਤਾ ਦੇ ਖਾਸ ਦੱਸ ਕੇ ਤੇ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾਵਾਂ ਦਾ ਕਰੀਬੀ ਦੱਸ ਕੇ ਉਸ ਦੇ ਨਾਲ 1 ਕਰੋੜ ਰੁਪਏ ਦੀ ਠੱਗੀ ਮਾਰੀ ਸੀ ਕਿ ਉਹ ਉਸ ਨੂੰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਮੈਂਬਰ ਬਣਾ ਸਕਦਾ ਹੈ। ਇਸ ਭਰੋਸੇ ਦੇ ਚੱਲਦਿਆਂ 17 ਦਸੰਬਰ 2022 ਨੂੰ ਇਸ ਕਾਰੋਬਾਰੀ ਨਰਿੰਦਰ ਬਾਬਾ ਨੇ 1 ਕਰੋੜ ਰੁਪਏ ਦੀ ਰਾਸ਼ੀ ਕਿਸ਼ਤਾਂ ਦੇ ਵਿੱਚ ਇਸ ਵਿਅਕਤੀ ਨੂੰ ਦਿੱਤੀ ਸੀ। ਇਸ ਦੀ ਆਖਰੀ ਕਿਸ਼ਤ 27 ਦਸੰਬਰ 2022 ਨੂੰ 10 ਲੱਖ ਰੁਪਏ ਦੇ ਰੂਪ ਦੇ ਵਿੱਚ ਨਵਦੀਪ ਸੋਹਲ ਦੀ ਪਤਨੀ ਨੇਹਾ ਸੋਹਲ ਨੂੰ ਦਿੱਤੀ ਗਈ ਸੀ ਤੇ ਪੈਸੇ ਮਿਲਣ ਤੋਂ ਬਾਅਦ ਇਹ ਕਥਿਤ ਵਿਅਕਤੀ ਉਹਨਾਂ ਦੇ ਨਾਲ ਸੰਪਰਕ ਤੋਂ ਲਾਂਭੇ ਹੋ ਗਿਆ, ਜਿਸ ਮੁਤੱਲਕ ਪੁਲਿਸ ਨੇ ਜਾਂਚ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਹੈ। ਲੁਧਿਆਣਾ ਗ੍ਰਨੇਡ ਕੇਸ ਦੇ ਵਿੱਚ 6 ਲੋਕਾਂ ਤੇ ਯੂਆਪਾ ਲੱਗਾ ਹੈ। ਪੁਲਿਸ ਨੂੰ ਪਾਕਿਸਤਾਨ ਦਾ ਕਨੈਕਸ਼ਨ ਦਾ ਵੀ ਸ਼ੱਕ ਹੈ ਤੇ ਫਰੀਦਕੋਟ ਦੀ ਜੇਲ੍ਹ ਦੇ ਨਾਲ ਇਸ ਕੇਸ ਦੇ ਤਾਰ ਜੁੜੇ ਨੇ। ਲੁਧਿਆਣਾ ਦੇ ਵਿੱਚ 5 ਦਿਨਾਂ ਪਹਿਲਾਂ ਮਿਲੇ ਹੈਂਡ ਗ੍ਰਨੇਡ ਦੇ ਮਾਮਲੇ ਦੇ ਵਿੱਚ ਪੁਲਿਸ ਨੇ 6 ਦੋਸ਼ੀਆਂ ਤੇ ਗੈਰ ਕਾਨੂੰਨੀ ਗਤੀਵਿਧੀਆਂ ਰੋਕੂ ਸਖਤ ਐਕਟ ਯੂਆਪਾ ਲਾਇਆ, ਜਿਸ ਅਧੀਨ ਇਸ ਕੇਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੇਰ ਰਾਤ ਲੁਧਿਆਣਾ ਪੁਲਿਸ ਨੇ 11 ਦੋਸ਼ੀਆਂ ਤੇ ਕੇਸ ਦਰਜ ਕੀਤਾ। ਗ੍ਰਨੇਡ ਕੇਸ ਦੇ ਵਿੱਚ ਦੋਸ਼ੀ ਕੁਲਦੀਪ ਸਿੰਘ, ਸ਼ੇਖਰ, ਅਜੇ ਕੁਮਾਰ, Parminder ਸਿੰਘ ਵਗੈਰਾ ਜੋ ਅਜੇ ਮਲੇਸ਼ੀਆ ਅੱਤਵਾਦੀ ਮੋਡਿਊਲ ਨਾਲ ਜੁੜੇ ਨੇ, ਇਹਨਾਂ ਸਾਰਿਆਂ ਤੇ ਕੇਸ ਦਰਜ ਕੀਤਾ। ਤੇ ਬੀਤੀ ਰਾਤ ਅਜੇ ਮਲੇਸ਼ੀਆ ਦਾ ਭਾਈ ਵਿਜੇ, ਜਿਸ ਨੂੰ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਰਾਜਸਥਾਨ ਜੇਲ੍ਹ ਚੋਂ ਲੈ ਕੇ ਆਈ ਹੈ, ਕਰਨਵੀਰ ਤੇ ਅਜੇ ਮਲੇਸ਼ੀਆ ਚਚੇਰੇ ਭਰਾ ਨੇ ਤੇ ਇਸ ਕੇਸ ਦੀਆਂ ਤਾਰਾਂ ਲੁਧਿਆਣਾ ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਕੁਝ ਲੋਕਾਂ ਨਾਲ ਵੀ ਜੁੜੀਆਂ ਹੋਈਆਂ ਨੇ।
ਜ਼ਿਕਰ ਖਾਸ ਹੈ ਕਿ ਪੰਜਾਬ ਦੇ ਵਿੱਚ ਨਿਤ ਦਿਨ ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ ਤੇ ਇਸ ਮੁਤੱਲਕ ਲੁੱਟ ਖੋਹ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਬਹੁਤੇ ਲੋਕ ਆਪਣੇ ਨਸ਼ੇ ਦੀ ਪੂਰਤੀ ਜਾਂ ਲਾਲਸਾਵਾਂ ਦੇ ਕਾਰਨ ਵੀ ਇਸ ਤਰ੍ਹਾਂ ਦੀਆਂ ਲੁੱਟ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਤੇ ਗੈਂਗਸਟਰਾਂ ਦੇ ਨਾਂ ਤੇ ਵਹਿੰਦੀ ਗੰਗਾ ਦੇ ਵਿੱਚ ਹੱਥ ਧੋਂਦੇ ਨੇ। ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਇੱਕ ਜੁਐਲਰ ਦੀ ਸ਼ਾਪ ਤੋਂ ਪਿਛਲੇ ਦਿਨੀ ਕਰੋੜਾਂ ਰੁਪਏ ਦੀ ਲੁੱਟ ਹੋਈ ਸੀ, ਜਿਸ ਮਾਮਲੇ ਦੇ ਵਿੱਚ ਲੁੱਟ ਕਰਨ ਵਾਲੇ ਇਲਾਕੇ ਦੇ ਹੀ ਛੋਟੇ-ਮੋਟੇ ਬਦਮਾਸ਼ ਸਨ। ਹਾਲਾਂਕਿ ਉਹਨਾਂ ਦੀ ਸ਼ਨਾਖਤ ਵੀ ਹੋ ਗਈ ਹੈ। ਹੁਣ ਇਸ ਮਾਮਲੇ ਦੇ ਵਿੱਚ ਕਾਂਗਰਸ ਪਾਰਟੀ ਦੇ ਨੇਤਾ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇਸ ਭਾਰਗੋ ਕੈਂਪ ਦੇ ਉਸ ਸੁਨਿਆਰੇ ਕਾਰੋਬਾਰੀ ਦੇ ਨਾਲ ਮਿਲ ਕੇ ਪੰਜਾਬ ਸਰਕਾਰ ਦੀ ਪੋਲ ਖੋਲ੍ਹੀ ਹੈ ਕਿ ਭਗਵੰਤ ਮਾਨ ਸਰਕਾਰ ਦੇ ਦੌਰਾਨ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਦ ਤੋਂ ਬਦਤਰ ਹੋ ਰਹੀ ਹੈ। ਉਧਰ ਇੱਕ ਟੈਂਟ ਵਾਲੇ ਦੀ ਮਾਰਕੁੱਟ ਕਰਨ ਦੇ ਦੋਸ਼ਾਂ ਦੇ ਅਧੀਨ ਚੰਡੀਗੜ੍ਹ ਕਾਂਗਰਸ ਦੇ ਜਨਰਲ ਸੈਕਟਰੀ ਹਰਮੇਲ ਕੇਸਰੀ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਪਾਸੇ ਲੋਕੀ ਬੱਚਿਆਂ ਦੇ ਵਾਸਤੇ ਗੁਰੂਆਂ ਪੀਰਾਂ ਦੀਆਂ ਮਜ਼ਾਰਾਂ ਤੇ ਜਾ ਕੇ ਦੁਆਵਾਂ ਮੰਗਦੇ ਨੇ, ਦੂਸਰੇ ਪਾਸੇ ਅੰਮ੍ਰਿਤਸਰ ਦੇ ਵਿੱਚ ਇੱਕ ਨਵਜਾਤ ਬੱਚੇ ਨੂੰ ਝਾੜੀਆਂ ਦੇ ਵਿੱਚ ਸੁੱਟੇ ਹੋਣ ਦੀ ਖਬਰ ਹੈ। ਉਸ ਦੇ ਰੋਣ ਦੀ ਆਵਾਜ਼ ਸੁਣ ਕੇ ਲੋਕਾਂ ਨੇ ਉਸ ਨੂੰ ਝਾੜੀਆਂ 'ਚੋਂ ਚੁੱਕਿਆ। ਹਾਲਾਂਕਿ ਲੋਕ ਰਾਤ ਭਰ ਉਸ ਬੱਚੇ ਦੇ ਇਲਾਜ ਦੇ ਲਈ ਹਸਪਤਾਲਾਂ ਦੇ ਵਿੱਚ ਇੱਧਰ ਉੱਧਰ ਭਟਕਦੇ ਰਹੇ। ਲੁਧਿਆਣਾ ਦੇ ਭਾਈ ਮੰਝਪੁਰ ਰੋਡ ਤੇ ਇੱਕ ਨਵਜਾਤ ਬੱਚਾ ਮਿਲਿਆ, ਜਿਸ ਤੇ ਰੋਣ ਦੀ ਆਵਾਜ਼ ਸੁਣ ਕੇ ਸਥਾਨਕ ਲੋਕਾਂ ਨੇ ਉਸ ਨੂੰ ਉੱਥੋਂ ਚੁੱਕਿਆ। ਇਸ ਤੋਂ ਬਾਅਦ ਪਰਮਜੀਤ ਕੌਰ ਤੇ ਉਸ ਦੇ ਪਰਿਵਾਰ ਨੇ ਇਨਸਾਨੀਅਤ ਦਿਖਾਉਂਦੇ ਹੋਏ ਇਸ ਬੱਚੇ ਨੂੰ ਉਠਾ ਕੇ ਇਲਾਜ ਲਈ ਹਸਪਤਾਲ ਲਿਆਂਦਾ। ਹਾਲਾਂਕਿ ਇਲਾਜ ਦੇ ਲਈ ਉਹ ਪੂਰੀ ਰਾਤ ਇੱਧਰ ਉੱਧਰ ਭਟਕਦੇ ਰਹੇ। ਬੜੀ ਮੁਸ਼ਕਲ ਨਾਲ ਇੱਕ ਹਸਪਤਾਲ ਦੇ ਵਿੱਚ ਉਹਨਾਂ ਨੂੰ ਠਾਰ ਮਿਲੀ। ਫਿਲਹਾਲ ਉਸ ਨੂੰ ICU ਦੇ ਵਿੱਚ ਰੱਖਿਆ ਹੋਇਆ ਤੇ ਉਸ ਦਾ ਇਲਾਜ ਜਾਰੀ ਹੈ। ਹਾਲਾਂਕਿ ਇਸ ਬੱਚਾ ਜਿਸ ਨੂੰ ਜੰਮਦਿਆਂ ਹੀ ਝਾੜੀਆਂ ਦੇ ਵਿੱਚ ਸੁੱਟਿਆ ਹੋਇਆ ਸੀ, ਉਹ ਖੁੰਖਾਰ ਕੁੱਤਿਆਂ ਤੋਂ ਵੀ ਬਚਿਆ ਰਿਹਾ। ਪੰਜਾਬ ਦੇ ਵਿੱਚ ਝੋਨੇ ਦੀ ਕਟਾਈ ਦੇ ਕਾਰਨ ਪਰਾਲੀ ਸਾੜਨ ਦੀਆਂ ਘਟਨਾਵਾਂ ਦੇ ਵਿੱਚ ਵੀ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਇਸ ਦੌਰਾਨ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਸੈਟੇਲਾਈਟ ਦੀ ਮਦਦ ਨਾਲ ਕੁਝ ਕਿਸਾਨਾਂ ਤੇ ਕੇਸ ਵੀ ਦਰਜ ਕੀਤੇ ਜਾ ਰਹੇ ਨੇ। ਮਾਨਸਾ ਦੇ ਵਿੱਚ RTI ਕਾਰਕੁਨ ਮਾਨਕ ਗੋਇਲ ਦੇ ਰਿਸ਼ਤੇਦਾਰਾਂ ਤੇ ਹੋਏ ਜਾਨਲੇਵਾ ਹਮਲੇ ਦੇ ਮਾਮਲੇ ਦੇ ਵਿੱਚ ਮਾਨਸਾ ਪੁਲਿਸ ਨੇ ਇਸ ਦੁਕਾਨ ਤੇ ਫਾਇਰਿੰਗ ਕਰਨ ਵਾਲੇ ਤੀਸਰੇ ਮੁਲਜ਼ਮ ਨੂੰ ਵੀ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦੋ ਵਿਅਕਤੀ ਪਹਿਲਾਂ ਹੀ ਪਿਸਟਲਾਂ ਸਮੇਤ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਮਾਨਸਾ ਦੇ SSP Bhagirath Singh Meena ਨੇ ਦੱਸਿਆ ਕਿ ਤੀਜਾ ਮੁਲਜ਼ਮ ਬਲਵਿੰਦਰ ਸਿੰਘ, ਜੋ ਕਿ ਰੋਪੜ ਦਾ ਵਸਨੀਕ ਹੈ, ਉਸ ਨੇ ਪਹਿਲਾਂ ਦੋ ਹਮਲਾਵਰ ਜੋ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਉਹਨਾਂ ਨੂੰ ਠਾਰ ਦਿੱਤੀ ਸੀ, ਜਿਸ ਬਿਨਾਂ ਤੇ ਇਸ ਮੁਲਜ਼ਮ ਬਲਜਿੰਦਰ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਜ਼ਿਕਰ ਖਾਸ ਹੈ ਕਿ ਇਸ ਗੱਲ ਨੂੰ ਲੈ ਕੇ ਮਾਨਸਾ ਵਾਸੀਆਂ ਨੇ ਮਾਨਸਾ ਸ਼ਹਿਰ ਨੂੰ ਬੰਦ ਵੀ ਕਰ ਦਿੱਤਾ ਸੀ। ਭਾਰਤ ਵਿੱਚ ਵੰਦੇ ਭਾਰਤ ਰੇਲ ਗੱਡੀਆਂ ਦੇ ਵਿੱਚ ਕਾਫੀ ਆਧੁਨਿਕ ਸੁੱਖ ਸਹੂਲਤਾਂ ਨੇ। ਭਾਰਤੀ ਰੇਲਵੇ ਵੱਲੋਂ ਫਿਰੋਜ਼ਪੁਰ ਨਵੀਂ ਦਿੱਲੀ ਰੂਟ 'ਤੇ ਮਨਜ਼ੂਰ ਕੀਤੀ ਗਈ ਵੰਦੇ ਭਾਰਤ ਰੇਲ ਗੱਡੀ 7 ਨਵੰਬਰ ਸ਼ੁੱਕਰਵਾਰ ਨੂੰ ਫਿਰੋਜ਼ਪੁਰ ਤੋਂ ਪਹਿਲੀ ਵਾਰ ਚੱਲੇਗੀ। ਇਹ ਗੱਡੀ ਵਾਇਆ ਫਰੀਦਕੋਟ, ਬਠਿੰਡਾ, ਪਟਿਆਲਾ, ਅੰਬਾਲਾ, ਪਾਣੀਪਤ ਹੁੰਦੀ ਹੋਈ ਦੁਪਹਿਰੇ 2:30 ਵਜੇ ਦੇ ਕਰੀਬ ਨਵੀਂ ਦਿੱਲੀ ਸਟੇਸ਼ਨ 'ਤੇ ਪੁੱਜੇਗੀ ਤੇ ਉਸੇ ਦਿਨ ਸ਼ਾਮ ਨੂੰ ਨਵੀਂ ਦਿੱਲੀ ਤੋਂ ਚੱਲ ਕੇ ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ 'ਤੇ ਪਰਤੇਗੀ ਤੇ ਪੰਜਾਬ ਦੇ ਯਾਤਰੀ 6 ਦਿਨ ਇਸ ਤੇਜ਼ ਤਰਾਰ ਵੰਦੇ ਭਾਰਤ ਸੁਪਰ ਰੇਲ ਗੱਡੀ ਦਾ ਸੁੱਖ ਮਾਣ ਸਕਣਗੇ। ਤੇ ਦੂਜੇ ਬੰਨੇ ਇਸ ਮਾਮਲੇ ਦੇ ਵਿੱਚ ਕਾਂਗਰਸ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਏ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ ਐਲਾਨ ਕੀਤਾ ਕਿ ਫਿਰੋਜ਼ਪੁਰ ਰੇਲਵੇ ਦੀ ਕਨੈਕਟੀਵਿਟੀ ਲਈ ਇੱਕ ਵੱਡੇ ਕਦਮ ਦੇ ਤਹਿਤ ਦਿੱਲੀ ਮੋਗਾ ਐਕਸਪ੍ਰੈਸ ਨੂੰ ਹੁਣ ਫਿਰੋਜ਼ਪੁਰ ਕੈਂਟ ਤੱਕ ਵਧਾਇਆ ਜਾਵੇਗਾ ਤੇ ਸੋਧੀ ਹੋਈ ਸਮਾਂ ਸੂਚੀ ਦੇ ਮੁਤਾਬਕ ਇਹ ਰੇਲ ਗੱਡੀ ਮੋਗਾ ਦਿੱਲੀ ਰੂਟ 'ਤੇ ਵੀ ਕਨੈਕਟੀਵਿਟੀ ਵਧਾਵੇਗੀ। ਦੂਜੇ ਬੰਨੇ ਅੰਮ੍ਰਿਤਸਰ ਦੇ ਰਾਜਾ ਸਾਂਸੀ ਏਅਰਪੋਰਟ ਤੋਂ ਬਾਅਦ ਹੁਣ ਚੰਡੀਗੜ੍ਹ ਦੇ ਏਅਰਪੋਰਟ 'ਤੇ ਵੀ ਪੰਛੀਆਂ ਦੀ ਤਾਦਾਦ ਵਧਣ ਨਾਲ ਹਾਦਸਿਆਂ ਦੀ ਸੰਭਾਵਨਾ ਦੇ ਮੱਦੇਨਜ਼ਰ ਏਅਰਪੋਰਟ ਅਥਾਰਟੀ ਤੇ ਏਅਰ ਫੋਰਸ ਚੰਡੀਗੜ੍ਹ ਦੇ ਅਧਿਕਾਰੀ ਚਿੰਤਤ ਨੇ, ਜਿਸ ਮੁਤੱਲਕ ਹਾਲਾਂਕਿ ਰਿਪੇਅਰ ਦੇ ਵਾਸਤੇ ਚੰਡੀਗੜ੍ਹ ਦੇ ਏਅਰਪੋਰਟ ਨੂੰ ਕੁਝ ਦਿਨਾਂ ਲਈ ਬੰਦ ਰੱਖਿਆ ਹੋਇਆ ਤੇ ਇੱਥੇ ਫਲਾਈਟਸ ਦੀ ਵੀ ਕਾਫੀ ਦਿੱਕਤ ਆ ਰਹੀ ਹੈ। ਇਸ ਮੁਤੱਲਕ ਚੰਡੀਗੜ੍ਹ ਏਅਰਪੋਰਟ ਅਥਾਰਟੀ ਤੇ ਚੰਡੀਗੜ੍ਹ ਏਅਰ ਫੋਰਸ ਦੇ ਅਧਿਕਾਰੀਆਂ ਤੇ ਸਥਾਨਕ ਪ੍ਰਸ਼ਾਸਨ ਤੇ ਮੈਂਬਰ ਪਾਰਲੀਮੈਂਟ ਨੇ ਇਸ ਸੰਬੰਧੀ ਇੱਕ ਸੁਰੱਖਿਆ ਮੀਟਿੰਗ ਕੀਤੀ, ਜਿਸ ਦੌਰਾਨ ਇਸ ਗੱਲ ਤੇ ਤੌਖਲਾ ਪ੍ਰਗਟ ਕੀਤਾ ਗਿਆ ਕਿ ਚੰਡੀਗੜ੍ਹ ਇਸ ਏਅਰਪੋਰਟ ਤੋਂ ਉੱਡਣ ਵਾਲੀਆਂ ਉਡਾਨਾਂ ਲਗਾਤਾਰ ਖਤਰੇ ਨੂੰ ਦਰਪੇਸ਼ ਰਹਿੰਦੀਆਂ ਨੇ, ਕਿਉਂਕਿ ਚੰਡੀਗੜ੍ਹ ਏਅਰਪੋਰਟ ਦੇ ਲਾਗੇ ਛਾਗੇ ਪੰਛੀਆਂ ਦੀਆਂ ਉਡਾਨਾਂ ਲਗਾਤਾਰ ਵੱਧ ਰਹੀਆਂ ਨੇ, ਕਿਉਂਕਿ ਚੰਡੀਗੜ੍ਹ ਦੇ ਲਾਗੇ ਕੂੜੇ ਦੇ ਢੇਰ ਤੇ ਮੀਟ ਦੀਆਂ ਦੁਕਾਨਾਂ 'ਤੇ ਪੰਛੀ ਅਕਸਰ ਮੰਡਰਾਉਂਦੇ ਨੇ, ਜਿਹੜੇ ਕਿ ਹਾਦਸਿਆਂ ਦਾ ਕਾਰਨ ਬਣਦੇ ਨੇ। ਜਿਸ ਮੁਤੱਲਕ ਏਅਰਪੋਰਟ ਅਥਾਰਟੀ ਨੇ ਇਸ ਮੁਤੱਲਕ ਸਖਤ ਕਦਮ ਚੁੱਕਣ ਦੇ ਲਈ ਸਥਾਨਕ ਪ੍ਰਸ਼ਾਸਨ ਨੂੰ ਗੁਜ਼ਾਰਿਸ਼ ਕੀਤੀ ਹੈ। ਇਸ ਮੁਤੱਲਕ ਚੰਡੀਗੜ੍ਹ ਏਅਰਪੋਰਟ ਦੇ ਲਾਗੇ ਡੰਪਿੰਗ ਗਰਾਊਂਡ ਦੀ ਸਫਾਈ ਕੀਤੇ ਜਾਣ ਦਾ ਵੀ ਫੈਸਲਾ ਲਿਆ ਗਿਆ। ਇਸ ਸੰਬੰਧੀ ਸੰਯੁਕਤ ਨਿਰੀਖਣ ਕਮੇਟੀ ਦੀ ਹੋਈ ਮੀਟਿੰਗ ਦੇ ਵਿੱਚ ਇਹ ਫੈਸਲੇ ਲਏ ਗਏ, ਜਿਸ ਦੌਰਾਨ ਏਅਰਪੋਰਟ ਅਥਾਰਟੀ ਵੱਲੋਂ ਦਾਅਵੇ ਕੀਤੇ ਗਏ। ਹਾਲਾਂਕਿ ਰਾਜ ਸਭਾ ਦੇ ਵਿੱਚ ਵੀ ਮੰਤਰੀ ਦੁਆਰਾ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ ਇਹ ਨਤੀਜੇ ਸਾਹਮਣੇ ਆਏ ਨੇ ਕਿ ਚੰਡੀਗੜ੍ਹ ਏਅਰਪੋਰਟ 'ਤੇ 2018 ਦੇ ਵਿੱਚ ਪੰਛੀਆਂ ਦੁਆਰਾ ਜਹਾਜ਼ ਨੂੰ ਨੁਕਸਾਨ ਪਹੁੰਚਾਉਣ ਦੀਆਂ ਸਿਰਫ 2 ਘਟਨਾਵਾਂ ਪੂਰੇ ਸਾਲ ਦੇ ਵਿੱਚ ਹੋਈਆਂ ਸੀ। ਹਾਲਾਂਕਿ ਅਕਤੂਬਰ 2023 ਤੱਕ ਇਹ ਘਟਨਾਵਾਂ ਦੀ ਤਾਦਾਦ 25 ਹੋ ਗਈ ਸੀ। ਰਾਜ ਸਭਾ ਦੇ ਵਿੱਚ ਦਿੱਤੇ ਗਏ ਅੰਕੜਿਆਂ ਦੇ ਮੁਤਾਬਕ 2019 ਦੇ ਵਿੱਚ ਪੰਛੀਆਂ ਦੁਆਰਾ ਜਹਾਜ਼ ਨਾਲ ਟਕਰਾਏ ਜਾਣ ਦੀਆਂ 3 ਘਟਨਾਵਾਂ ਵਾਪਰੀਆਂ, 2020 ਦੇ ਵਿੱਚ 2 ਘਟਨਾਵਾਂ ਵਾਪਰੀਆਂ। ਹਾਲਾਂਕਿ 2021 ਦੇ ਵਿੱਚ ਇਹ 16 ਘਟਨਾਵਾਂ ਵਾਪਰੀਆਂ ਤੇ 2022 ਦੇ ਵਿੱਚ ਇਹਨਾਂ ਦੀ ਤਾਦਾਦ 15 ਤੱਕ ਹੋ ਗਈ ਸੀ। ਹਾਲਾਂਕਿ ਅਕਤੂਬਰ 23 ਤੱਕ ਇਹ ਘਟਨਾਵਾਂ ਦੀ ਤਾਦਾਦ 25 ਹੋ ਗਈ ਸੀ, ਜਿਸ ਦੌਰਾਨ ਵੱਡੇ ਪੰਛੀ ਉਡਣ ਖਟੋਲਿਆਂ ਦੇ ਨਾਲ ਟਕਰਾਏ। ਚੰਡੀਗੜ੍ਹ ਏਅਰਪੋਰਟ ਦੇ ਆਸ-ਪਾਸ ਮੀਟ ਸ਼ਾਪ ਬਣੀਆਂ ਹੋਈਆਂ ਨੇ, ਜਿੱਥੇ ਲੋਕੀ ਕੂੜਾ ਕਰਕਟ ਸੁੱਟਦੇ ਨੇ, ਜਿਸ ਕਰਕੇ ਡੰਪਿੰਗ ਸਾਈਟ ਵੀ ਇਸ ਦੀ ਇੱਕ ਵੱਡੀ ਸਮੱਸਿਆ, ਕਿਉਂਕਿ ਇਹ ਪੰਛੀ ਜਦੋਂ ਉੱਡਦੇ ਨੇ ਤਾਂ ਇਹਨਾਂ ਦੀ ਵਜ੍ਹਾ ਦੇ ਕਾਰਨ ਜਹਾਜ਼ ਨੂੰ ਕਈ ਵਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਜ਼ਿਕਰ ਖਾਸ ਹੈ ਕਿ ਅੰਮ੍ਰਿਤਸਰ ਏਅਰਪੋਰਟ 'ਤੇ ਵੀ ਬੇਤਹਾਸ਼ਾ ਤਾਦਾਦ ਦੇ ਵਿੱਚ ਕਬੂਤਰਾਂ ਦੀਆਂ ਉਡਾਨਾਂ ਦੇ ਕਾਰਨ ਹਵਾਬਾਜ਼ੀ ਉਡਾਨਾਂ ਨੂੰ ਦਿੱਕਤ ਹੋ ਰਹੀ ਹੈ। ਜ਼ਿਕਰ ਖਾਸ ਹੈ ਕਿ ਪੰਜਾਬ ਦੇ ਵਿੱਚ ਪੰਛੀਆਂ ਨੂੰ ਦਾਣੇ ਪਾਉਣ ਤੇ ਪੰਛੀਆਂ ਦੇ ਵਾਸਤੇ ਠਾਰਾਂ ਬਣਾਉਣ ਦਾ ਰੁਝਾਨ ਬੇਤਹਾਸ਼ਾ ਵੱਧ ਰਿਹਾ ਹੈ, ਜਿਸ ਦੌਰਾਨ ਪੰਜਾਬ ਦੇ ਏਅਰਪੋਰਟਸ 'ਤੇ ਇਹਨਾਂ ਪੰਛੀਆਂ ਦੀ ਆਮਦ ਖਤਰੇ ਦਾ ਕਾਰਨ ਬਣਦੀ ਹੈ। Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਵਜੇ ਤੋਂ ਲੈ ਕੇ 8:30 ਵਜੇ ਤੱਕ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਪਟਿਆਲਾ ਸਟੂਡੀਓ ਦੇ ਨੰਬਰ 9876309655 ਤੇ ਤੁਸੀਂ ਸੰਪਰਕ ਕਰ ਸਕਦੇ ਹੋ, 9876309655। ਇਹ ਪ੍ਰੋਗਰਾਮ ਚੰਗਾ ਲੱਗਦਾ ਤਾਂ ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਆਪਣੇ ਦੋਸਤਾਂ ਮਿੱਤਰਾਂ ਤੱਕ ਕਰਿਓ। ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਅੱਜ ਦਾ ਇਹ ਅਹਿਮ ਖਬਰਾਂ ਦਾ ਬੁਲੇਟਿਨ ਇੱਥੇ ਹੀ ਸਮਾਪਤ ਕਰਨ ਦੀ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।